ਮੇਰਾ ਨਾਮ ਮੁਸਕਾਨ ਗੁਪਤਾ, ਮੈਂ ਅ, ਕਟਰਾ ਦੁੱਲੋ ਜਸਵੰਤ ਗਲੀ ਅ, ਦੀ ਨਿਵਾਸੀ ਹਾਂ। ਮੈਂ ਮੇਰੇ ਪਰਿਵਾਰ ਵਿੱਚ ਮੇਰੇ ਪਾਪਾ, ਮੇਰਾ ਭਰਾ ਅਤੇ ਮੈਂ ਹਾਂ। ਮੇਰੇ ਮਦਰ ਐਕਸਪਾਇਰ ਹੋ ਗਏ ਨੇ ਅਤੇ ਅਸੀਂ ਅ, ਆਪਣਾ ਸੁਪਨਿਆਂ ਦਾ ਘਰ ਬਣਾਉਣ ਲਈ ਰਾਮ ਤੀਰਥ ਰੋਡ 'ਤੇ ਜਗ੍ਹਾ ਲਈ ਸੀ, ਜਿਹਦਾ ਕਿ ਆਪਾਂ ਕੰਸਟਰਕਸ਼ਨ ਪਲੱਸ ਇੰਟੀਰੀਅਰ ਦਾ ਕੰਟਰੈਕਟ ਕੀਤਾ ਸੀ ਅ, ਇੱਕ ਕੰਟਰੈਕਟਰ ਨਾਲ, ਜਿਹਦਾ ਨਾਂ ਆ ਦਾਨਿਸ਼ ਮਹਾਜਨ, ਦਾ space association, the space planner and associate. ਅਤੇ ਉਹਨਾਂ ਵੱਲੋਂ ਸਾਡਾ ਕੰਟਰੈਕਟ ਹੋਇਆ ਸੀਗਾ ਸਤਾਹਠ ਲੱਖ ਦਾ ਅਤੇ ਉਹਨਾਂ ਨੇ ਸਾਡੇ ਤੋਂ ਅ, ਸਾਨੂੰ ਵਾਅਦਾ ਕੀਤਾ ਸੀਗਾ ਕਿ ਸਾਡਾ ਜਿਹੜਾ ਘਰ ਆ, ਕੰਸਟਰਕਸ਼ਨ ਪਲੱਸ ਇੰਟੀਰੀਅਰ, ਬਾਰਾਂ ਕੁ ਚੌਦਾਂ ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦੇਣਗੇ। ਬਟ ਹੁਣ ਚੌਵੀ ਮਹੀਨੇ ਤੋਂ ਉੱਪਰ ਹੋ ਚੁੱਕਾ ਹੈ, ਦੋ ਸਾਲ ਤੋਂ ਉੱਪਰ ਟਾਈਮ ਟੱਪ ਚੁੱਕਾ ਹੈ ਅਤੇ ਸਾਡੇ ਕੋਲੋਂ ਜਿਹੜਾ ਕੰਟਰੈਕਟ ਸਤਾਹਠ ਲੱਖ ਦਾ ਹੋਇਆ ਸੀਗਾ, ਉਹਦੇ ਵਿੱਚੋਂ ਵੀ ਤਿੰਨ ਲੱਖ ਹੋਰ ਲੈ ਕੇ ਇਕਹੱਤਰ ਲੱਖ ਰੁਪਏ ਜਾਣ ਦੇ ਬਾਵਜੂਦ ਵੀ ਮੇਰਾ ਘਰ ਕੰਪਲੀਟ ਨਹੀਂ ਹੋਇਆ। ਅਤੇ ਸਾਨੂੰ ਹੁਣ ਇਸ ਤੱਕ ਦੀ ਨੌਬਤ ਆ ਗਈ ਹੈ ਕਿ ਜਦੋਂ ਅਸੀਂ ਉਹਨਾਂ ਨੂੰ ਪਿੱਛੇ ਰਿਕੁਐਸਟ ਕੀਤੀ ਕਿ ਸਾਡਾ ਕੰਮ ਕੰਪਲੀਟ ਕਰੋ, ਅਤੇ ਉਹਨਾਂ ਨੇ ਸਾਨੂੰ ਕਿਹਾ ਕਿ ਚੌਵੀ ਚੌਵੀ ਜਨਵਰੀ ਦੀ ਗੱਲ ਹੈਗੀ ਹੈ, ਉਦੋਂ ਸਾਡੇ ਘਰ ਦੇ ਬਾਹਰ ਤਾਲਾ ਮਾਰ ਗਏ। ਕਿਉਂ ਮਾਰ ਗਏ? ਕਹਿੰਦੇ ਤੁਸੀਂ ਪਹਿਲਾਂ ਸਾਨੂੰ ਤੀਹ ਲੱਖ ਰੁਪਇਆ ਹੋਰ ਦਿਓ ਉੱਤੇ। ਇਹ ਇਸ ਇਸ ਗੱਲੋਂ ਸਾਨੂੰ ਮੈਂਟਲ ਹਰਾਸ ਕੀਤਾ ਗਿਆ, ਸਾਨੂੰ ਅਬਿਊਸਿਵ ਲੈਂਗੁਏਜ ਯੂਜ਼ ਕੀਤੀ ਗਈ, ਮੇਰੇ ਭਰਾ ਨੂੰ ਵੀ ਧਮਕੀਆਂ ਦਿੱਤੀ ਗਈ, ਮੈਨੂੰ ਖੁਦ ਨੂੰ ਧਮਕੀਆਂ ਦਿੱਤੀ ਗਈ, ਜੋ ਕਿ ਇਹੋ ਜਿਹੀ ਵਰਡਿੰਗਸ ਦੇ ਵਿੱਚ ਜੋ ਕਿ ਮੈਂ ਤੁਹਾਨੂੰ ਇੱਥੇ ਦੱਸ ਵੀ ਨਹੀਂ ਸਕਦੀ।
ਜਿਹੜੇ ਤੁਸੀਂ ਪੈਸੇ ਦਿੱਤੇ ਆ ਜਾ ਰਹੇ ਨੇ।
ਜ਼ਰੂਰ, ਹਾਂਜੀ। ਆਹ ਦੇਖੋ, ਇਹ ਮੇਰਾ ਹੈਗਾ ਜੇ ਇੰਟੀਰੀਅਰ ਦਾ ਪੂਰਾ ਰਿਕਾਰਡ ਆ ਰਿਟਨ ਦੇ ਵਿੱਚ, ਜਿਹਦੇ ਵਿੱਚ ਉਹਨਾਂ ਦੇ ਖੁਦ ਦੇ ਸਾਈਨ ਹੈਗੇ ਨੇ ਔਨਲਾਈਨ ਅਤੇ ਕੈਸ਼। ਇਹ ਪਿੱਛੇ ਵੀ ਉਹਨਾਂ ਦਾ ਸਾਈਨ ਹੈਗਾ ਜਿਹਦਾ ਉਹਨਾਂ ਨੇ ਕੈਸ਼ ਲਿਆ ਵਾ। ਇਸ ਤੋਂ ਇਲਾਵਾ ਇਸ ਸਿਵਲ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਆ ਅਤੇ ਰਿਟਨ ਦੇ ਵਿੱਚ ਲਿੱਤਾ ਵਾ, ਸਾਈਨ ਕਰਾਏ ਨੇ। ਅਤੇ ਇਹ ਜਿਹੜਾ ਇੰਨੇ ਪੈਸੇ ਇਹਨਾਂ ਨੂੰ ਦਿੱਤੇ ਗਏ ਨੇ, ਉਹ ਅਸੀਂ ਖੁਦ ਆਪਾਂ ਜੋਬ ਕਰਦੇ ਹਾਂ, ਦੋਵੋਂ ਭੈਣ ਭਰਾ ਸੋਫਟਵੇਅਰ ਡਿਵੈਲਪਰ ਹਾਂ, ਅਤੇ ਅਸੀਂ ਇੰਨੇ ਪੈਸੇ ਸਾਡੇ ਕੋਲ ਨਹੀਂ ਸੀ, ਅਸੀਂ ਹੋਮ ਲੋਨ ਲਿਆ। ਇਹ ਹੋਮ ਲੋਨ ਦੇ ਪੂਰੇ ਕਾਗਜ਼ ਨੇ ਅਤੇ ਇਹਦੇ 'ਚ ਹਜੇ ਤੱਕ ਸਾਨੂੰ ਇੰਟਰਸਟ ਵੀ ਪੈ ਗਿਆ ਜੇ ਹੋਮ ਲੋਨ ਦਾ, ਕਿਉਂਕਿ ਜਿਹੜੀ ਅ, ਸਾਡਾ ਘਰ ਸੀ ਕੰਪਲੀਟ ਨਹੀਂ ਹੋਇਆ ਅਤੇ ਇਸ ਕਰਕੇ ਸਾਨੂੰ ਉਹਦੇ 'ਤੇ ਇੰਟਰਸਟ ਵੀ ਪਿਆ, ਜੋ ਕਿ ਸਾਨੂੰ ਹੀ ਭਰਨਾ ਪੈ ਰਿਹਾ। ਉਸ ਤੋਂ ਇਲਾਵਾ ਗੱਲ ਇਹ ਹੈ ਕਿ ਗੱਲ ਸਿਰਫ ਪੈਸੇ ਦੀ ਨਹੀਂ, ਪੈਸੇ ਤੋਂ ਇਲਾਵਾ ਉਹਨਾਂ ਨੇ ਸਾਡੇ ਪ੍ਰੋਪਰਟੀ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਚੌਵੀ ਜਨਵਰੀ ਨੂੰ ਉਹਨਾਂ ਨੇ ਸਾਡੇ ਘਰ 'ਚ ਤਾਲਾ ਮਾਰ ਲਿਆ ਅਤੇ ਮੇਰਾ ਮੇਰਾ ਅੰਦਰ ਨਿੱਜੀ ਸਮਾਨ, ਮੇਰਾ ਲੈਪਟੋਪ ਅੰਦਰ ਸੀ। ਇੰਨੀ ਰਿਕੁਐਸਟ ਕਰਨ ਦੇ ਬਾਵਜੂਦ ਵੀ ਸਾਨੂੰ ਉਹ ਚਾਬੀ ਨਹੀਂ ਦਿੱਤੀ ਗਈ। ਉਸ ਤੋਂ ਬਾਅਦ 'ਚੋਂ ਜਦੋਂ ਅਸੀਂ ਕਿਸੇ ਨੂੰ ਵਿੱਚ ਪਾਇਆ, ਇਹ ਮੇਰੇ ਮਤਲਬ ਭਰਾ ਹੈਗੇ ਨੇ, ਇਹਨਾਂ ਨੂੰ ਵਿੱਚ ਪਾਇਆ ਜਦੋਂ, ਅਤੇ ਇਹਨਾਂ ਦੇ ਕਹਿਣ ਦੇ ਮੁਤਾਬਿਕ ਸਾਨੂੰ ਚਾਬੀ ਖੋਲ੍ਹੀ ਗਈ, ਤਾਲਾ ਖੁੱਲ੍ਹਿਆ। ਅਤੇ ਉਸ ਤੋਂ ਬਾਅਦ ਵੀ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਕੰਮ ਨਹੀਂ ਕਰਨਾ, ਅਸੀਂ ਤੁਸੀਂ ਸਾਨੂੰ ਤੀਹ ਲੱਖ ਰੁਪਏ ਦਿਓਗੇ ਤਾਂ ਹੀ ਕੰਮ ਸ਼ੁਰੂ ਹੋਣਾ।
ਅਤੇ ਜਦੋਂ ਫੋਨ ਦੇ ਵਿੱਚ ਮੇਰੇ ਭਰਾ ਨਾਲ ਗੱਲ ਹੋਈ, ਮੇਰੇ ਭਰਾ ਨੂੰ ਵੀ ਪੁੱਠਾ ਬੋਲੇ, ਮੇਰੇ ਪਾਪਾ ਨੂੰ ਵੀ ਗਲਤ ਬੋਲਿਆ, ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਤੁਸੀਂ ਭਾਵੇਂ ਪੂਰਾ ਜ਼ੋਰ ਲਾ ਲਓ, ਜੋ ਵੀ ਤੁਹਾਨੂੰ ਰਿਕੋਰਡਿੰਗ ਆ ਉਹ ਸਾਨੂੰ ਤੁਹਾਨੂੰ ਜ਼ਰੂਰ ਪੇਸ਼ ਕੀਤੀ ਜਾਵੇਗੀ, ਕਿ ਪੂਰਾ ਅੰਮ੍ਰਿਤਸਰ ਦਾ ਜ਼ੋਰ ਲਾ ਲਓ, ਜੋ ਮਰਜ਼ੀ ਜਿੱਥੋਂ ਮਰਜ਼ੀ ਕਰ ਲਓ, ਐਨੀ ਐਟ ਐਨੀ ਕੋਸਟ ਕੋਈ ਵੀ ਤੁਹਾਡਾ ਕੰਮ ਸ਼ੁਰੂ ਨਹੀਂ ਕੀਤਾ ਜਾਵੇਗਾ।
ਕੀ ਕਾਰਨ ਕੀ ਆ ਤੁਸੀਂ
ਸਿਰਫ ਉਹਨਾਂ ਨੂੰ ਪੈਸੇ ਦਾ ਮਤਲਬ ਹੈ, ਉਹਨਾਂ ਨੂੰ ਇੱਕ ਸੋਫਟ ਟਾਰਗੇਟ ਅਸੀਂ ਮਿਲ ਗਏ ਹਾਂ। ਉਹਨਾਂ ਨੂੰ ਪਤਾ ਵਾ ਕਿ ਅਸੀਂ ਕੁਛ ਕਰ ਨਹੀਂ ਪਾਉਣਾ, ਅਸੀਂ ਬਾਹਰ ਜੋਬ ਕਰਦੇ ਹਾਂ ਅਤੇ ਇਹਨਾਂ ਕੋਲ ਸਿਰਫ ਇਹੀ ਹੈ ਕਿ ਸਾਨੂੰ ਸਿਰਫ ਪੈਸੇ ਜਿਵੇਂ ਪਹਿਲਾਂ ਵਾਂਗੂ ਦਿੰਦੇ ਰਹਿਣ ਅਤੇ ਅਸੀਂ ਇਹਨਾਂ ਕੋਲ ਪੈਸੇ ਲਿੱਤੇ ਜਾਣ। ਜੇ ਆਪਾਂ ਕੁਛ ਹੋਰ ਵੀ ਕੰਮ ਕਰਨ ਨੂੰ ਕਹਿੰਦੇ ਹਾਂ ਤਾਂ ਇਹ ਕਹਿੰਦੇ ਨੇ ਜਿਸ ਦਾ ਕੰਟਰੈਕਟ ਐਕਚੁਅਲੀ ਹੋ ਚੁੱਕਾ ਹੈ ਅਤੇ ਉਹ ਕੰਮ ਹਜੇ ਤੱਕ ਨਹੀਂ ਹੋਇਆ, ਜੇ ਅਸੀਂ ਉਹ ਕੰਮ ਸ਼ੁਰੂ ਕਰਵਾਉਣ ਨੂੰ ਕਹਿੰਦੇ ਹਾਂ ਤਾਂ ਕਹਿੰਦੇ ਕਿ ਤੁਸੀਂ ਹੋਰ ਪੈਸੇ ਦਿਓ। ਇਹ ਸਿਰਫ ਇੱਕ ਹਿਸਾਬ ਦੀ ਲੁੱਟ ਮਚਾ ਰੱਖੀ ਇਹਨਾਂ ਨੇ। ਇਹ ਸਾਡੇ ਤੋਂ ਪੈਸੇ ਲੈਣਾ ਚਾਹੁੰਦੇ ਨੇ ਹੋਰ, ਅਤੇ ਪੈਸੇ ਲੈਣਾ ਵੀ ਚਾਹੁੰਦੇ ਨੇ, ਉੱਤੋਂ ਸਾਨੂੰ ਗਾਲਾਂ ਵੀ ਕੱਢਦੇ ਨੇ। ਇੱਕ ਇਹ ਇਹ ਗੈਂਗਸਟਰਾਂ ਵਾਲੀ ਇੱਕ ਚੀਜ਼ ਕਰ ਰਹੇ ਨੇ, ਫਿਰੌਤੀ ਮੰਗਣ ਦਾ ਵਾਲਾ ਹਿਸਾਬ ਹੈਗਾ ਕਿ ਪਹਿਲਾਂ ਤਾਂ ਕਬਜ਼ਾ ਕਰਨਾ, ਸਾਡੇ ਪ੍ਰੋਪਰਟੀ 'ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨੀ। ਦੂਜੀ ਗੱਲ ਇਹ ਹੈ ਪੈਸੇ ਮੰਗਣੇ, ਪੈਸੇ ਕੌਣ ਮੰਗਦਾ? ਫਿਰੌਤੀ ਫਿਰੌਤੀ ਹੋ ਗਈ ਇੱਕ ਹਿਸਾਬ ਦੀ, ਇਹ ਗੈਂਗਸਟਰਾਂ ਵਾਲੀ।
ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਆ? ਪੁਲਿਸ ਦਾ ਕੀ ਕਹਿਣਾ ਹੈ?
ਹਾਂਜੀ, ਅਸੀਂ ਇੱਕ ਕੰਪਲੇਨ ਮੈਂ ਲਿਖੀ ਹੈ, ਉਹ ਮੈਂ ਕਰਤੀ ਹੋਈ ਹੈ ਕਮਿਸ਼ਨਰ ਨੂੰ। ਮੇਰੇ ਕੋਲ ਕੰਪਲੇਨ ਦੀ ਕਾਪੀ ਵੀ ਹੈਗੀ ਹੈ, ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ।
ਤੁਹਾਡਾ ਇਹ ਜਿਹੜਾ ਕੰਟਰੈਕਟ ਹੋਇਆ ਸੀ, ਇਹ ਇਹ ਕਿਹੜੇ ਮਹੀਨੇ ਤੇ ਇਹ ਕਿਹੜੇ ਸਾਲ ਹੋਇਆ ਸੀ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਸੀਗਾ। ਆਪਾਂ ਦੋ ਹਜ਼ਾਰ ਚੌਵੀ 'ਚ ਜਗ੍ਹਾ ਲਈ ਸੀ ਅਤੇ ਉਸ ਤੋਂ ਬਾਅਦ ਵਿੱਚੋਂ ਹੀ ਆਪਾਂ ਇਹਨਾਂ ਨੂੰ ਫਰਵਰੀ ਦੇ ਵਿੱਚ ਹੀ ਇਹਨਾਂ ਤੋਂ ਕੰਮ ਸ਼ੁਰੂ ਕਰਵਾ ਲਿਆ ਸੀ।
ਕਿਸੇ ਸਿਆਣੇ ਆਰਕੀਟੈਕਟ ਤੋਂ ਇਹਦਾ ਵੈਲਿਊਏਸ਼ਨ ਲਵਾਈ ਜੀ?
ਅਸੀਂ ਇਹਦੀ ਵੈਲੂਏਸ਼ਨ ਲਵਾ ਚੁੱਕੇ ਹਾਂ ਅਸੀਂ, ਮਤਲਬ ਅਤੇ ਉਹਨਾਂ ਦਾ ਕਹਿਣਾ ਆ ਕਿ ਘੱਟੋ ਘੱਟ ਮਤਲਬ ਪੈਂਤੀ ਲੱਖ ਤੱਕ ਦਾ ਇਹਨਾਂ ਨੇ ਸਾਡੇ 'ਤੇ ਜ਼ਿਆਦਾ ਪੈਸੇ ਲਾ ਲੈ ਲਏ ਨੇ ਅਤੇ ਕੰਮ ਉਹਨਾਂ ਨਹੀਂ ਕਰਕੇ ਦਿੱਤਾ।
ਇਹ ਕੰਟਰੈਕਟਰ ਦਾ ਨਾਮ ਕੀ ਹੈਗਾ ਹੈ?
ਇਸ ਕੰਟਰੈਕਟਰ ਦਾ ਨਾਮ ਦਾ ਦਾਨਿਸ਼ ਮਹਾਜਨ, ਦਾਨਿਸ਼ ਮਹਾਜਨ, ਅਤੇ ਇਸ ਦਾ ਜਿਹੜਾ ਫਰਮ ਆ ਉਹਦਾ ਨਾਮ ਆ ਦਾ ਸਪੇਸ ਪਲੈਨਰ ਐਂਡ ਐਸੋਸੀਏਟ। ਇੱਕ ਇੰਨੇ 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 ਮੇਰੇ ਕਰੈਕਟਰ ਨੂੰ ਲੈ ਕੇ ਵੀ ਇਹ ਧਮਕੀ ਦਿੱਤੀ ਹੈ ਕਿ ਜੇਕਰ ਤੁਸੀਂ ਸਾਨੂੰ ਪੈਸੇ ਨਹੀਂ ਦਿੱਤੇ ਤਾਂ ਅਸੀਂ ਤੁਹਾਨੂੰ ਸੋਸ਼ਲ ਮੀਡੀਆ ਦੇ ਵਿੱਚ ਤੁਹਾਡੇ ਕਰੈਕਟਰ ਨੂੰ ਲੈ ਕੇ ਤੁਹਾਨੂੰ ਬਦਨਾਮ ਕਰਾਂਗੇ, ਕੱਲ੍ਹ ਨੂੰ ਤੁਹਾਡਾ ਕਿੱਥੇ ਵੀ ਵਿਆਹ ਨਹੀਂ ਹੋ ਪਾਏਗਾ, ਅਤੇ ਮੇਰੇ ਪੂਰੇ ਪਰਿਵਾਰ ਨੂੰ ਚੱਕਣ ਦੀ ਧਮਕੀ ਦਿੱਤੀ ਹੈ।
ਕਰੈਕਟਰ ਨੂੰ ਲੈ ਕੇ ਕੋਈ ਧਮਕੀ ਦਿੱਤੀ ਨਹੀਂ, ਕੋਈ ਵਿਆਹ ਤੇ ਲਾਈ ਤਰ੍ਹਾਂ ਦਾ?
ਅਤੇ ਮੇਰੇ ਪੂਰਾ ਪਰਿਵਾਰ ਨੂੰ ਹੁਣ ਮੈਂ ਇਹੀ ਦਰਖਾਸਤ ਹੈ ਕਿ ਪੁਲਿਸ ਵੱਲੋਂ ਕਿ ਮੇਰੇ ਪਰਿਵਾਰ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ। ਉਸ ਤੋਂ ਬਾਅਦ ਇਹ ਵੀ ਹੈ ਕਿ ਸਾਨੂੰ ਕਿਸੇ ਹੋਰ ਦੇ ਘਰੇ ਰਹਿਣਾ ਪੈ ਰਿਹਾ ਇੰਨੇ ਡਰ ਦੇ ਮਾਹੌਲ ਦੇ ਵਿੱਚ।
ਇਹ ਰਿਕਾਰਡਿੰਗਾਂ ਹੈਗੀਆਂ ਸਾਰੀਆਂ ਜੀ?
ਹਾਂਜੀ,
ਮੰਗ ਕੀ ਕਰਦੇ ਹੋ?
ਦੀਆਂ ਕਿ ਇਹਨੂੰ ਪਹਿਲਾਂ ਤਾਂ ਇਹਨੂੰ ਬਹੁਤ ਮੇਰੇ ਪੁਲਿਸ ਤੋਂ ਇਹੀ ਦਰਖਾਸਤ ਹੈ ਕਿ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲ ਮਿਲੀ ਜਾਵੇ ਅਤੇ ਸਾਡਾ ਜਿੰਨਾ ਵੀ ਇਹਦਾ ਪੈਸਾ ਇਹਦੇ ਕੋਲ ਐਕਸਟਰਾ ਚਲਾ ਗਿਆ ਵਾ ਉਹ ਵਾਪਸ ਲਿੱਤਾ ਜਾਵੇ
ਲਓ ਜੀ, ਹਾਂਜੀ।
ਮੇਰਾ ਨਾਮ ਸ਼ੁਭਮ ਗੁਪਤਾ ਗੁਪਤਾ
ਅਤੇ ਮੇਰੇ ਪਰਿਵਾਰ ਨੂੰ ਫੁੱਲ ਪ੍ਰੋਟੈਕਸ਼ਨ ਦਿੱਤੀ ਜਾਵੇ। ਉਸ ਮੁਤਾਬਿਕ ਮੇਰੇ ਪਰਿਵਾਰ 'ਤੇ ਅਗਰ ਕੁਛ ਵੀ ਕਾਨੂੰਨੀ ਤੌਰ 'ਤੇ ਮੈਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਕੱਲ੍ਹ ਨੂੰ ਕੁਛ ਵੀ ਹੁੰਦਾ ਗਾ।
ਮੇਰਾ ਨਾਮ ਸ਼ੁਭਮ ਗੁਪਤਾ ਜੀ। ਮੈਂ ਅ, ਮੈਂ ਕਟਰਾ ਦੁੱਲੋ ਜਸਵੰਤ ਗਲੀ ਦਾ ਵਾਸੀ ਹਾਂ ਅਤੇ ਮੇਰੀ ਕੋਠੀ ਆਧਾਰ ਇਨਕਲੇਵ ਰਾਮ ਤੀਰਥ ਰੋਡ ਉੱਤੇ ਚੱਲਦੀ ਪਈ ਹੈ। ਦੋ ਪਿਛਲੇ ਦੋ ਸਾਲਾਂ ਦੇ ਵਿੱਚ ਇਹਦੇ ਵਿੱਚ ਸਿਵਲ ਦਾ ਕੰਮ ਹੋਇਆ ਅਤੇ ਇੰਟੀਰੀਅਰ ਦਾ ਕੰਮ ਹੋ- ਚੱਲ ਰਿਹਾ ਸੀ। ਅਤੇ ਦਾਨਿਸ਼ ਮਹਾਜਨ ਇਹ space planner and associate, Shastri Nagar, Lawrence road ਅਤੇ ਇਹਦਾ ਇਹਨਾਂ ਦਾ ਆਫਿਸ ਹੈਗਾ। ਇਹਨਾਂ ਨੂੰ ਮੈਂ ਕਿੰਨੀ ਵਾਰੀ ਮੈਂ ਕਹਿ ਚੁੱਕਾ ਕਿ ਜਿਹੜਾ ਹੈਗਾ ਮੇਰਾ ਜਿਹੜਾ ਹੈਗਾ ਵਾ ਕੰਮ ਜਿਹੜਾ ਬਹੁਤ ਸਲੋਅ ਚੱਲਦਾ ਪਿਆ, ਬਹੁਤ ਡਿਲੇ ਚੱਲ ਰਿਹਾ ਅਤੇ ਇਹਨਾਂ ਦੇ ਲੇਬਰ ਵੀ ਜਿਹੜੀ ਲੱਗੀ ਹੁੰਦੀ ਹੈ, ਉਹ ਵੀ ਲੇਬਰ ਜਿਹੜੀ ਹੈਗੀ ਹੈ, ਮੈਂ ਕਹਿੰਦਾ ਵਧਾ ਦਿਓ, ਇਹ ਤਾਂ ਕੰਮ ਜਿਹੜਾ ਹੈਗਾ ਛੇਤੀ ਨਿਪਟਾ ਨਿਪਟ ਜਾਵੇ। ਪਰ ਇਹਨਾਂ ਨੇ ਕਦੇ ਵੀ ਲੇਬਰ ਕਦੇ ਜ਼ਿਆਦਾ ਕਦੇ ਜਿਹੜੀ ਹੈਗੀ ਹੈ ਨਾ ਵਧਾਈ ਅਤੇ ਨਾ ਹੀ ਜਿਹੜਾ ਹੈਗਾ ਕੰਮ ਪਾਸੋਂ ਜਿਹੜਾ ਹੈਗਾ ਵਾ ਇਹਨਾਂ ਨੇ ਜਿਹੜਾ ਹੈਗਾ ਵਾ ਧਿਆਨ ਦਿੱਤਾ। ਮੈਂ ਡਰਾਇੰਗਾਂ ਮੰਗਦਾ ਮੰਗਦਾ ਵੀ ਰਹਿ ਗਿਆ ਅਤੇ ਪਿੱਛੇ ਕੁਛ ਥ੍ਰੀ ਡੀ ਡਰਾਇੰਗਸ ਵੀ ਮੰਗੀਆਂ, ਪਰ ਕੁਛ ਵੀ ਮੈਨੂੰ ਜਿਹੜਾ ਹੈਗਾ ਵਾ ਅੱਜ ਤੱਕ ਮੈਨੂੰ ਹਾਸਲ ਨਹੀਂ ਹੋਇਆ ਅਤੇ ਨਾ ਹੀ ਇਹਨਾਂ ਨੇ ਮੈਨੂੰ ਜਿਹੜੇ ਹੈਗੇ ਆ ਕਦੇ ਜਿਹੜੇ ਹੈਗੇ ਮੈਂ ਮੰਗਿਆ ਕਿ ਕੋਟੇਸ਼ਨ ਦੇ ਦਿਓ, ਕੁਛ ਨਹੀਂ ਇਹੋ ਜਿਹਾ ਹੋਇਆ। ਅਤੇ ਫਿਰ ਇਸ ਤਰ੍ਹਾਂ ਜਿਹੜਾ ਹੈਗਾ ਡਿਲੇ ਡਿਲੇ ਚੱਲਦਾ ਰਿਹਾ ਅਤੇ ਹੁਣ ਜਿਹੜਾ ਹੈਗਾ ਦੋ ਸਾਲ ਤੋਂ ਉੱਪਰ ਹੋ ਗਿਆ ਅਤੇ ਮੇਰਾ ਜਿਹੜਾ ਹੈਗਾ ਵਾ ਹਜੇ ਤੱਕ ਜਿਹੜਾ ਹੈਗਾ ਵਾ ਕੁਛ ਵੀ ਉਸ ਕੋਠੀ ਦੇ ਵਿੱਚ ਕੰਪਲੀਟ ਕੁਛ ਨਹੀਂ ਹੋਇਆ।
ਕਿੰਨੀ ਦੇਰ 'ਚ ਤਿਆਰ ਕੀਤੀ ਜਾਏਗੀ, ਇਹ ਗੱਲ ਹੋਈ ਹੈ ਜੀ? ਕੋਠੀ ਕਿੰਨੀ ਦੇਰ 'ਚ ਤਿਆਰ ਕਰਨ ਦਾ?
ਟਾਈਮ ਕਿੰਨਾ ਲਿਆ ਸੀ ਉਹਨੇ ਕੰਟਰੈਕਟਰ ਨੇ?
ਟਾਈਮ ਬਾਰਾਂ ਤੋਂ ਚੌਦਾਂ ਮਹੀਨੇ ਲਿਆ ਸੀ ਇਹਨੇ।
ਇੱਕ ਸਾਲ ਦਾ।
ਫਿਰ ਇਸ ਤੋਂ ਬਾਅਦ ਜਦੋਂ ਡਿਲੇ ਹੁੰਦਾ, ਫਿਰ ਅਸੀਂ ਬਹਿ ਜਾਂਦੇ ਬਹਿ ਜਾਂਦੇ ਸੀ ਵਿੱਚ ਕਿ ਮਤਲਬ ਕਿ ਜਿਹੜਾ ਹੈਗਾ ਵਾ ਕਿ ਅੱਗੇ ਜਿਹੜਾ ਹੈਗਾ ਦਸੰਬਰ 'ਚ ਕਹਿੰਦਾ ਸੀ ਕਿ ਦਸੰਬਰ ਤੱਕ ਕੰਪਲੀਟ ਹੋ ਜਾਣੀ ਹੈ ਅਤੇ ਦਸੰਬਰ 'ਚ ਫਿਰ ਅਸੀਂ ਇਹਨਾਂ ਸਾਡੇ ਨਾਲ ਬੈਠੇ ਸੀ, ਭਾਈ ਹੁਣੀ ਬੈਠੇ ਸੀ, ਉਹਨਾਂ ਨਾਲ ਗੱਲ ਕਰਦੇ ਅਤੇ ਫਿਰ ਉਹਨਾਂ ਨੇ ਕਿਹਾ ਕਿ ਕੋਈ ਨਹੀਂ, ਸਾਡਾ ਜਿਹੜਾ ਹੈਗਾ ਤਿੰਨ ਮਹੀਨੇ ਦੇ ਵਿੱਚ ਅਸੀਂ ਜਿਹੜਾ ਹੈਗਾ ਮਾਰਚ ਤੱਕ ਵੀ ਹੀ ਦੇ ਦਾਂਗੇ। ਪਰ ਇਹਨਾਂ ਨੇ ਕੁਛ ਵੀ ਜਿਹੜਾ ਹੈਗਾ ਵਾ ਕੰਪਲੀਟ ਨਹੀਂ ਕਰਕੇ ਦਿੱਤਾ। ਉੱਤੇ ਜਿਹੜਾ ਹੈਗਾ ਵਾ ਵਿੱਚ ਜਿਹੜਾ ਹੈਗਾ ਵਾ ਕਿ ਕਿਸੇ ਹੋਰ ਦੀ ਵੈਨਿਟੀ ਜਿਹੜੀ ਹੈਗੀ ਹੈ ਸਾਡੇ ਕੋਠੀ ਦੇ ਉੱਤੇ ਲਿਆ ਕੇ ਰੱਖ ਕੇ ਅਤੇ ਉੱਥੇ ਜਿਹੜਾ ਹੈਗਾ ਵਾ ਕੰਮ ਕਰੀ ਜਾਂਦੇ ਵੀ ਲੇਬਰਾਂ ਤੋਂ ਉਹਨਾਂ ਤੋਂ ਕੰਮ ਕਰਾਈ ਜਾਂਦੇ। ਜਦੋਂ ਤੋਂ ਮੈਂ ਕੋਠੀ ਬਹਿਣਾ ਸ਼ੁਰੂ ਕੀਤਾ ਤਦ ਤੋਂ ਮੈਂ ਇਹੀ ਚੀਜ਼ ਵੇਖਦਾ ਪਿਆ ਵਾਂ ਅਤੇ ਨਾਲ ਜਿਹੜਾ ਹੈਗਾ ਵਾ ਅੱਗੇ ਫਿਰ ਕਿਸੇ ਦੇ ਮਾਈਕਾ ਲੱਗਣਾ ਸੀ ਅਤੇ ਮਾਈਕਾ ਸਾਡੀ ਕੋਠੀ 'ਚ ਲਿਆ ਕੇ ਉਹੀ ਵੈਨਿਟੀ ਦੇ ਉੱਤੇ ਜਿਹੜਾ ਹੈਗਾ ਲਗਾ ਰਹੇ ਸੀ।
ਕਿੰਨੇ ਸਾਲ?
ਦੋ ਸਾਲ ਹੋ ਗਏ ਜੀ।
ਠੀਕ ਹੈ। ਹਾਲੇ ਤੱਕ ਕਿੰਨਾ ਕਿੰਨਾ ਕੰਮ ਹੋਇਆ ਉਹਦੇ ਤੁਹਾਡੀ ਕੋਠੀ ਦਾ?
ਹਜੇ ਤੱਕ ਕਹਿ ਲਓ ਕਿ ਫਿਫਟੀ ਪਰਸੈਂਟ ਹੋਇਆ ਜੀ।
ਮੇਰਾ ਨਾਮ ਜੀ ਹਾਰਦਿਕ ਮਹਿਰਾ। ਮੇਰੇ ਇਹਨਾਂ ਦੇ ਪਿਤਾ ਜੀ ਜਿਹੜੇ ਆ, ਉਹ ਹਮਸਾਏ ਦੁਕਾਨਦਾਰ ਨੇ। ਇੱਕ ਮਹੀਨਾ ਪਹਿਲਾਂ ਮੇਰੀ ਨਿਗਾਹ ਦੇ ਵਿੱਚ ਇਹਨਾਂ ਨੇ ਲਿਆਂਦਾ ਸੀ ਮਸਲਾ, ਝਗੜਾ ਹੋਇਆ ਸੀ ਇਹਨਾਂ ਦਾ ਇਹ ਦਾਨਿਸ਼ ਮਹਾਜਨ ਦੇ ਨਾਲ। ਇਹਨਾਂ ਨੇ ਉਹਦੇ ਕੋਲ ਕੋਠੀ ਬਣਵਾਉਂਦੇ ਪਏ ਸੀ ਆਪਣੀ, ਤੇ ਉਧਰ ਜਦੋਂ ਮੈਂ ਗਿਆ ਵਾਂ ਤੇ ਇਹਨਾਂ ਨੇ ਪਚਾਨਵੇਂ ਪਰਸੈਂਟ ਪੇਮੈਂਟ ਉਸ ਵੇਲੇ ਤੱਕ ਕਰ ਚੁੱਕੇ ਹੋਏ ਸੀ ਤੇ ਪੰਜ ਪਰਸੈਂਟ ਉਹਨਾਂ ਦੀ ਪੇਮੈਂਟ ਰਹਿ ਗਈ ਸੀ। ਤੇ ਮੈਂ ਉਹਦੇ ਨਾਲ ਜਦੋਂ ਗੱਲ ਕੀਤੀ ਹੈ, ਉਹ ਕਹਿੰਦਾ ਕਿ ਤੁਸੀਂ ਪੰਜ ਪਰਸੈਂਟ ਪੇਮੈਂਟ ਹੋਰ ਕਰੋ, ਕੰਮ ਮੇਰਾ ਰਿਹਾ, ਮੈਂ ਕੰਮ ਤੁਹਾਨੂੰ ਸਾਰਾ ਕਰਵਾ ਕੇ ਦਿਆਂਗਾ। ਪੇਮੈਂਟ ਇਹਨਾਂ ਨੇ ਉਸ ਤੋਂ ਬਾਅਦ ਫਿਰ ਜਿਹੜੇ ਬਕਾਇਆ ਰਹਿ ਗਈ ਸੀ ਉਹ ਕਰ ਦਿੱਤੀ। ਉਸ ਤੋਂ ਬਾਅਦ ਵੀ ਉਹਨੇ ਕੰਮ ਨਹੀਂ ਕੀਤਾ। ਉੱਥੇ ਜਾਂਦਿਆਂ ਸਾਰ ਮੌਕਾ ਜਿਸ ਵੇਲੇ ਮੈਂ ਦੇਖਿਆ, ਮੈਂ ਤੇ ਦੇਖਦਿਆਂ ਸਾਰ ਇਹਨੂੰ ਕਿਹਾ ਮੁੰਡੇ ਨੂੰ, ਮੈਂ ਕਿਹਾ ਯਾਰ ਤੇਰਾ ਤੇ ਘੱਟ ਤੋਂ ਘੱਟ ਪੰਜੀ ਤੋਂ ਤੀਹ ਲੱਖ ਰੁਪਏ ਦਾ ਤੂੰ ਇੱਥੇ ਮਾਰ ਖਾ ਚੁੱਕਾ, ਹੁਣ ਕੁਛ ਨਹੀਂ ਕਰ ਸਕਦਾ, ਤੂੰ ਪੈਸੇ ਭਰ ਦੇ ਜਿਹੜੇ ਬਕਾਇਆ ਰਹਿ ਗਏ ਨੇ, ਤੇ ਇਹ ਆਪਣੇ ਆਪ ਕਰ ਕੰਮ ਕਰਕੇ ਦੇਣਗੇ, ਜੋ ਉਹਨਾਂ ਨੇ ਵਾਅਦਾ ਕੀਤਾ ਸੀ ਉਸ ਲਈ ਮੁਨਸਬਾ ਦੇ ਵਿੱਚ ਬਹਿ ਕੇ। ਮੁੜ ਕੇ ਫਿਰ ਮੁੱਕਰ ਗਿਆ ਕੰਮ ਤੋਂ। ਇਹਨਾਂ ਨੇ ਸਾਰੇ ਪੈਸੇ ਦੇਣ ਤੋਂ ਬਾਅਦ ਜਦੋਂ ਫੇਰ ਕਿਹਾ ਵੀ ਮੇਰਾ ਕੰਮ ਤੇ ਤੁਸੀਂ ਨਹੀਂ ਕਰਦੇ ਪਏ, ਇਹਨਾਂ ਦੀ ਕੋਠੀ ਦੇ ਵਿੱਚ ਕੰਮ ਦੂਜੇ ਲੋਕਾਂ ਦੀ ਕੋਠੀਆਂ ਦਾ ਜਾਂ ਆਪਣੀ ਕੋਠੀ ਦਾ, ਆਪਣੀ ਧੀ ਰਾਣੀ ਦੀ ਕੋਠੀ ਦਾ ਕੰਮ ਇਹਨਾਂ ਦੇ ਚੱਲਦਾ ਪਿਆ ਸੀ। ਉਹਨੇ ਕਿਹਾ ਕਿ ਮੇਰੀ ਕੋਠੀ ਆ, ਲੇਬਰ ਮੈਂ ਭਰ ਰਿਹਾ ਵਾਂ, ਪੈਸੇ ਮੈਂ ਦੇ ਰਿਹਾ ਵਾਂ, ਤੇ ਸਮਾਨ ਤੁਹਾਡੀ ਧੀ ਦਾ ਮੇਰੀ ਕੋਠੀ ਦੇ ਵਿੱਚ ਬਣੇਗਾ।
ਇੰਨੀ ਗੱਲ ਇਹਨੇ ਕਹੀ ਹੈ ਤੇ ਉਹ ਜਿਹੜਾ ਸਮਾਨ ਬਣਦਾ ਪਿਆ ਸੀ, ਇਹਨੇ ਚੁੱਕ ਕੇ ਬਾਹਰ ਰੱਖਿਆ ਵਾ। ਪੰਜ ਦਿਨ ਉਹਨਾਂ ਨੂੰ ਪਹਿਲੇ ਵਾਰਨਿੰਗ ਦੇਣ ਤੋਂ ਬਾਅਦ ਕਿ ਬਾਊ ਜੀ, ਮੇਰੇ ਨਾਲ ਨਜਾਇਜ਼ ਨਾ ਕਰੋ, ਧੱਕਾ ਨਾ ਕਰੋ, ਇਹਨੇ ਬਾਹਰ ਰੱਖਿਆ ਤੇ ਉਹਨੂੰ ਮੌਕਾ ਮਿਲ ਗਿਆ ਵਾ। ਉਹਨੇ ਬਾਅਦ ਦੇ ਵਿੱਚ ਕੰਮ ਬੰਦ ਕਰਤਾ। ਉਸ ਤੋਂ ਬਾਅਦ ਫਿਰ ਇਹਨਾਂ ਨੂੰ ਲਾਈਆਂ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਔਰ ਪੈਸੇ ਦੀ ਡਿਮਾਂਡ ਵੀ ਇਹਨਾਂ ਕੋਲ ਕੀਤੀ ਆ। ਜਦੋਂ ਮੈਂ ਰਿਕਾਰਡਿੰਗ ਸੁਣੀ ਆ, ਪੈਸੇ ਲੈਣ ਤੋਂ ਬਾਅਦ ਇਕਹੱਤਰ ਲੱਖ ਰੁਪਈਆ ਉਹਨਾਂ ਨੂੰ ਕਹਿੰਦਾ, ਤੁਹਾਡਾ ਟੱਬਰ ਹੈਗਾ ਪਾਗਲਾਂ ਦਾ, ਤੁਸੀਂ ਮੇਰੇ ਕੋਲੋਂ ਪੈਸੇ ਕਢਾ ਕੇ ਦਿਖਾਓ, ਜਦੋਂ ਮਰਜ਼ੀ ਤੁਸੀਂ ਕਰੋ, ਮੈਂ ਤੁਹਾਡੇ ਕੋਲੋਂ ਪੈਸੇ ਵੀ ਲਵਾਂਗਾ, ਕੰਮ ਵੀ ਤੁਹਾਡਾ ਨਹੀਂ ਕਰਾਂਗਾ। ਕੋਠੀ ਦੇ ਵਿੱਚ ਇਹਨੇ ਤਾਲਾ ਵੀ ਮਾਰ ਦਿੱਤਾ। ਉਸ ਤੋਂ ਬਾਅਦ ਜਦੋਂ ਕਿਹਾ ਉਹਨੂੰ ਫਿਰ ਦੁਬਾਰਾ, ਉਹ ਕਿਸੇ ਵੀ ਆਪਣੇ ਮਤਲਬ ਬਿਆਨ ਦੇ ਉੱਤੇ ਖਲੋਣ ਨੂੰ ਤਿਆਰ ਨਹੀਂ ਹੈਗਾ ਔਰ ਇਹਨਾਂ ਨੂੰ ਧਮਕੀਆਂ ਲਾ ਰਿਹਾ। ਤਿੰਨ ਦਿਨ ਤੋਂ ਹੋ ਗਏ ਆ ਮੇਰੇ ਘਰ ਇਹਨਾਂ ਨੂੰ ਰਹਿੰਦੇ ਆ, ਡਰ ਦੇ ਮਾਹੌਲ ਦੇ ਵਿੱਚ ਹੈਗੇ ਆ। ਗੁੜੀਆ ਨੂੰ ਬੜਾ ਕੁਝ ਬੋਲਿਆ, ਬੇਟੇ ਨੂੰ ਬੜਾ ਕੁਝ ਬੋਲਿਆ ਔਰ ਜਿਹੜੇ ਪਿਓ ਦੇ ਸਾਹਮਣੇ ਮਾਸੂਮ ਬੱਚੇ ਉਹਨਾਂ ਦੇ ਹੈਗੇ ਆ, ਇਹਨਾਂ ਨੂੰ ਤਜਰਬੇਹੀਨ ਹੋਣ ਕਰਕੇ ਨੌਕਰੀਆਂ ਦੇ ਉੱਤੇ ਰਹੇ ਉੱਥੇ। ਗਲਤੀ ਇਹਨਾਂ ਦੀ ਸਿਰਫ ਇਹ ਹੋਈ ਹੈ, ਇਹ ਕੰਮ ਕਰਦੇ ਰਹੇ ਗੁੜਗਾਵਾਂ ਦੇ ਵਿੱਚ ਤੇ ਇੱਥੇ ਕੰਮ ਦੇਖਣ ਵਾਸਤੇ ਆ ਨਹੀਂ ਸਕੇ। ਇਹਦਾ ਨਜਾਇਜ਼ ਫਾਇਦਾ ਉਹ ਚੁੱਕ ਗਿਆ। ਹੁਣ ਲਾਲਚ ਉਹਨੂੰ ਹੋਰ ਹੈਗਾ ਕਿ ਇਹਨਾਂ ਨੂੰ ਹੋਰ ਠੱਗੀ, ਇਹਨੂੰ ਪਤਾ ਉਹਨੂੰ। ਔਰ ਦੂਸਰੀ ਗੱਲ ਇਹ ਵਾ, ਅਸੀਂ ਤੇ ਇਕਹੱਤਰ ਲੱਖ ਰੁਪਈਆ ਇਹ ਗਿੰਦੇ ਪਏ ਆ ਨਾ, ਦੋ ਸਾਲ ਹੋ ਗਏ, ਦਾੜੀ ਨਾਲੋਂ ਮੁੱਛਾਂ ਵੱਡੀਆਂ। ਅਠਾਰਾਂ ਲੱਖ ਦੀ ਜਗ੍ਹਾ ਇਕਹੱਤਰ ਲੱਖ ਰੁਪਈਆ ਉੱਪਰ, ਅਠਾਰਾਂ ਲੱਖ ਰੁਪਏ ਦਾ ਬੇਸ ਹੋਵੇ, ਦਾੜੀ ਨਾਲੋਂ ਮੁੱਛਾਂ ਵੱਡੀਆਂ, ਤੇ ਉੱਪਰ ਹੋਰ ਇਕਹੱਤਰ ਲੱਖ ਦੇਣ ਤੋਂ ਬਾਅਦ ਤੀਹ ਲੱਖ ਰੁਪਈਆ ਹੋਰ ਦੇ ਦੇਣ ਉਹਨੂੰ। ਤੇ ਇਹਨਾਂ ਨੇ ਐਸੇ ਕਰਕੇ ਕੰਮ ਬੰਦ ਕਰਵਾ ਕੇ ਤੇ ਹੁਣ ਮੁੱਦਾ ਤੁਹਾਡੀ ਨਿਗਾਹ ਦੇ ਵਿੱਚ ਲਿਆਂਦਾ ਹੋਇਆ। ਬਾਕੀ ਕੰਪਲੇਂਟ ਵਗੈਰਾ ਕਰ ਰਹੇ ਨੇ।
ਮੰਗ ਕੀ ਕਰਦੇ?
ਮੰਗ ਤੇ ਸਰ ਇਹੋ ਹੀ ਹੈ, ਜਿਹੜੀ ਨਜਾਇਜ਼ ਉਹਨੇ ਕੀਤੀ ਹੈ, ਉਹਦਾ ਇਹਨਾਂ ਨਾਲ ਅੱਜ ਹੋਈ ਹੈ, ਅੱਜ ਅੰਮ੍ਰਿਤਸਰ ਦੇ ਵਿੱਚ ਹੋਰ ਵੀ ਮਾਸੂਮ ਲੋਕਾਂ ਦੇ ਨਾਲ ਕਰੇਗਾ। ਐਸੇ ਕਰਕੇ ਲਿਆਂਦਾ ਕਿ ਇਹਨਾਂ ਨਾਲ ਜੋ ਠੱਗੀ ਹੋਈ ਸੋ ਹੋਈ ਹੈ। ਬਾਕੀ ਜੋ ਪੁਲਿਸ, ਜੋ ਕਮਿਸ਼ਨਰ ਸਾਹਿਬ ਕਰਨਗੇ ਫੈਸਲਾ, ਉਹੀ ਹੈਗਾ। ਸਾਡੇ ਕੋਲ ਤੇ ਪੱਕੇ ਸਬੂਤ ਹੈਗੇ ਪੇਮੈਂਟਾਂ ਦੇ ਵੀ, ਸਭ ਚੀਜ਼ ਦੇ ਹੈਗੇ। ਦੂਸਰੀ ਗੱਲ ਹੈ, ਰਿਕਾਰਡਿੰਗਾਂ ਪੱਕੀਆਂ ਹੈਗੀਆਂ ਜੇ, ਜਾਨੋਂ ਮਾਰਨ ਦੀ ਧਮਕੀ ਦੀ ਵੀ ਹੈਗੀ ਜੇ ਔਰ ਕੁੜੀ ਨੂੰ ਚੁੱਕਣ ਦੀ ਧਮਕੀ ਵੀ ਉਹਨੇ ਦਿੱਤੀ ਹੈ ਕਿ ਤੂੰ ਜਦੋਂ ਆਏਂਗੀ ਜਾਏਂਗੀ ਨਾ ਬੇਟਾ, ਕੱਲੀ ਤੂੰ ਆਨੀ ਜਾਨੀ ਆ ਨਾ, ਤੈਨੂੰ ਦੱਸਾਂਗੇ ਸਵਾਦ। ਇਹਨੂੰ ਮਾਰਨ ਦੀ ਧਮਕੀ ਦਿੱਤੀ, ਐਕਸੀਡੈਂਟ ਕਰਾਉਣ ਦੀ ਧਮਕੀ ਦਿੱਤੀ ਹੈ, ਇਹਦੇ ਪਿਓ ਨੂੰ ਗਾਲਾਂ ਕੱਢੀਆਂ ਗਈਆਂ। ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ, ਆਪਣੇ ਘਰ ਦੇ ਵਿੱਚ ਨਹੀਂ ਜਾ ਸਕਦੇ। ਐਮ ਮਹਾਜਨ ਜੀ ਨੇ ਤਾਲਾ ਮਾਰ ਦਿੱਤਾ ਹੈ ਇਹਨਾਂ ਦੀ ਕੋਠੀ ਦੇ ਉੱਤੇ ਤੇ ਇਹਨਾਂ ਨੂੰ ਐਂਟਰੈਂਸ ਕਰਨ ਤੋਂ ਮਨਾ ਕੀਤਾ ਹੈ ਜੀ। ਆਪਣੀ ਕੋਠੀ ਦੇ ਵਿੱਚ ਇੱਕ ਕਰੋੜ ਦਸ ਲੱਖ ਰੁਪਈਆ ਲਾਉਣ ਤੋਂ ਬਾਅਦ ਵੀ ਇਹ ਲੋਕ ਜਾ ਨਹੀਂ ਸਕਦੇ। ਬੱਚੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਇਹਨਾਂ ਨੇ ਪੈਸਾ ਲਾਇਆ ਜੀ ਇੱਥੇ, ਤੇ ਫੇਰ ਵੀ ਆਪਣੀ ਕੋਠੀ ਦੇ ਅੰਦਰ ਐਂਟਰ ਕਰਨ ਤੋਂ ਮਨਾ ਕੀਤਾ ਜਾ ਰਿਹਾ ਵਾ ਆਰਕੀਟੈਕਟ ਵੱਲੋਂ, ਆਰਕੀਟੈਕਟ ਦਾਨਿਸ਼ ਮਹਾਜਨ।
ਮੈਂ ਕਿਹਾ ਸਰ, ਤੁਸੀਂ ਕਰਾਓ ਆਪਣੇ ਮੁੰਡੇ ਦਾ ਇਲਾਜ ਪਹਿਲੇ।
ਕੀ ਹੋ ਗਿਆ?
ਹੋ ਗਿਆ ਥੋੜਾ ਪਾਗਲ। ਗੱਲ ਸਮਝੋ।
ਕੀ ਹੋ ਗਿਆ? ਕੀ ਹੋ ਗਿਆ?
ਮਾਈਕਾ ਉੱਥੇ ਗਿਆ ਵਾ ਮੇਰਾ ਕਿਸੇ ਸਾਈਡ ਦਾ।
ਹੂੰ।
ਗੱਲ ਸਮਝੋ, ਉਹ ਲਵਾਣਾ ਕਿਸੇ ਹੋਰ।
ਹੂੰ।
ਇਹਨੇ ਚੁੱਕ ਕੇ ਸੁੱਟਤਾ ਬਾਹਰ।
ਹੂੰ।
ਜਿਹੜੀ ਇੱਕ ਵੈਂਟੀ ਬਣੀ ਸੀ, ਅਸੀਂ ਬਣਾਈ ਸੀ, ਉਹ ਵੀ ਇਹਨੇ ਸੁੱਟੀ ਬਾਹਰ।
ਹੂੰ।
ਤੇ ਇਹਨੂੰ ਕਹੋ ਦਿਮਾਗ ਕੋ ਪੈਦਲ ਜਿਹੜਾ ਹੈਗਾ ਨਾ, ਇਹਨੂੰ ਸਾਨੂੰ ਠੀਕ ਕਰਨਾ ਆਉਂਦਾ ਵਾ, ਗੱਲ ਸਮਝੋ।
ਹੂੰ।
ਹੁਣ ਤੁਸੀਂ ਭਾਵੇਂ ਆਪਣੀ ਜਿੰਨੀ ਤੁਹਾਡੇ ਕੋਲ ਆਈ ਹੈਗੀ ਆ, ਤੁਸੀਂ ਉਹਦਾ ਜ਼ੋਰ ਲਾ ਲਓ, ਸਾਰਾ ਟੱਬਰ ਇਕੱਠਾ ਕਰ ਲਓ, ਭਾਵੇਂ ਤੁਸੀਂ ਸਾਰਾ ਅੰਮ੍ਰਿਤਸਰ ਇਕੱਠਾ ਕਰ ਲਓ।
ਹੂੰ। ਹੂੰ।
ਹੁਣ ਤੁਸੀਂ ਸਾਡੇ ਕੋਲ ਕੰਮ ਕਰਾ ਕੇ ਵੇਖ ਲਓ, ਜਿੰਨਾ ਕੁ ਤੁਹਾਡੇ 'ਚ ਜ਼ੋਰ ਹੈਗਾ ਨਾ, ਤੁਸੀਂ ਸਾਰਾ ਲਾ ਲਓ।
ਹੂੰ। ਹੂੰ। ਨਹੀਂ, ਕੀ- ਕੀਤਾ ਕੀ ਇਹਨੇ? ਮੈਨੂੰ ਸਮਝ ਨਹੀਂ ਆਈ ਜੀ।
ਗੱਲ ਸਮਝੋ, ਬਾਹਰ ਸੁੱਟਿਆ ਸ਼ਦਾਈ ਨੇ।
ਮੈਨੂੰ
ਉਹਨੂੰ ਕਿਹਾ ਤੈਨੂੰ ਦਿਮਾਗ ਖਰਾਬ ਹੈਗਾ ਤੇਰਾ, ਤੇਰੀ ਕੋਠੀ ਇਹ ਹੋਈ ਨਹੀਂ ਹੈ ਤੁਹਾਡੀ, ਪੈਸੇ ਤੁਸੀਂ ਪੂਰੇ ਦੇ ਦਿੱਤੇ ਉਹਨੂੰ।
ਨਹੀਂ, ਉਹ ਗੱਲ ਨਹੀਂ ਹੈਗੀ, ਮੈਂ ਇਹਨੂੰ
ਉਹ ਗੱਲ ਕੀ ਨਹੀਂ ਹੈਗੀ, ਸ਼ਦਾਈ ਹੈਗਾ, ਉਹਨੂੰ ਪਤਾ ਨਹੀਂ ਹੈਗਾ ਮਾਲ ਪੈਸੇ ਨਾਲ ਆਂਡਿਆ ਵਾ।
ਨਹੀਂ, ਇਹਨੇ ਕੀਤਾ ਕੀ? ਮੈਂ ਇਹਨੇ ਇਹਨੇ ਨਹੀਂ, ਉਹਨਾਂ ਇਹਨੇ ਜਿਹੜਾ ਕੰਮ ਗਲਤ ਕੀਤਾ ਹੈ, ਉਹ ਤਾਂ ਮੈਂ ਤੇ ਕਹਿੰਦਾ ਮੈਂ ਗਲਤ ਕੀਤਾ, ਮੈਨੂੰ ਪਤਾ ਹੀ ਨਹੀਂ ਇਸ ਬਾਰੇ।
ਜਿਹੜੇ ਕੰਮ ਨਾਲ ਕੰਮ ਸਮਝਣੇ ਆ, ਜਿੰਨਾ ਪਿਆਰ ਨਾਲ ਗੱਲ ਕਰਨ ਦੇ ਉਨਾ ਹੀ ਸਿਰੇ ਚੜਨ ਡਿਆ। ਗਲਤ ਕੀਤਾ ਉਹਨੂੰ ਕਿਹਾ ਗਲਤ ਆਪਣੇ ਘਰ ਕਰੋ, ਇੱਥੇ ਨਾ ਸਾਡੇ ਨਾਲ ਅੱਗੇ ਸਾਡੇ ਅੱਗੇ ਨਹੀਂ ਚੱਲਣੀ ਹੈਗੀ, ਗੱਲ ਸਮਝੋ।
ਹਾਂ, ਉਹ ਮੇਰੀ ਗੱਲ ਤੇ ਸੁਣ।
ਅਸੀਂ ਇੱਕ ਵਾਰੀ ਸਹਿਣਾ ਜੇ ਮੈਂ ਭਾਵੇਂ ਕੋਈ ਤੁਸੀਂ ਸ਼ਹਿਰ ਦਾ ਜ਼ੋਰ ਲਾ ਲਓ, ਇੰਨਾ ਤੁਹਾਡੇ 'ਚ ਦਮ ਨਹੀਂ ਹੈਗਾ।
ਨਹੀਂ ਨਹੀਂ, ਉਹ ਚਲੋ ਮੈਂ ਉਹਨੂੰ ਉਹਨੂੰ ਉਹਨੂੰ
ਤੁਸੀਂ ਸਮਝੋ ਆਪਣੀ ਗੱਲ ਨੂੰ ਕਿ ਦਮ ਉਨਾ ਕੁ ਰੱਖੋ ਜਿੰਨਾ ਕੁ ਹੈਗਾ ਵਾ।
ਨਹੀਂ, ਉਹਨੂੰ ਉਹਨੂੰ ਡਾਂਟਣਾ, ਮੈਂ ਡਾਂਟਣਾ ਡਾਂਟਣਾ ਉਹਨੂੰ ਮੈਂ ਇਹਨੇ ਗਲਤ।
ਡਾਂਟ ਨਾ ਛੱਡੋ, ਮੇਰਾ ਜਿੰਨਾ ਨੁਕਸਾਨ ਹੋਏਗਾ ਮੈਂ ਪਹਿਲੇ ਪੈਸੇ ਲੈਣੇ, ਨਾਲੇ ਮੈਂ ਕੰਮ ਕਰਾ ਲਗੇ ਬੰਦ, ਤੁਸੀਂ ਜਿਹਦੇ ਕੋਲ ਕਰਾਉਣਾ ਕਰਾ ਲਓ, ਸਾਰਾ ਟੱਬਰ ਹੀ ਲਿਆਂਦਾ ਵਾ।
ਨਹੀਂ ਨਹੀਂ ਇਹ- ਨਹੀਂ ਨਹੀਂ, ਇਹਨੇ ਕੀਤਾ ਕੀ?
ਜਿੰਨਾ ਕੰਮ ਪਿਆਰ ਨਾਲ ਕਰੋ ਉਨਾ ਹੀ ਤੁਹਾਡਾ ਸਾਰਿਆਂ ਦਾ ਉਹੀ ਗੱਲ ਆ।
ਨਹੀਂ ਇਹਨੇ ਨਹੀਂ, ਇਹਨੇ ਕੀਤਾ ਕੀ ਹੈ? ਚਲੋ ਪੇਟੀ ਨੂੰ ਪੇਟੀ ਨਹੀਂ ਨਹੀਂ, ਮੇਰੀ ਗੱਲ ਤਾਂ ਸੁਣ ਦਾਨਿਸ਼, ਜਦੋਂ ਪੇਟੀ ਆਈ ਸੀ ਨਾ, ਤਾਂ ਉਦੋਂ ਅਸੀਂ ਇਹਨੂੰ ਕਿਹਾ ਸੀ, ਉਹ ਤੁਹਾਡੇ ਉਹਨੂੰ ਕਹੀ ਪੇਟੀ ਪੇਟੀ ਚੁਕਾ ਲਓ ਤੇ ਪੇਟੀ ਪਤਾ ਨਹੀਂ ਚੁਕਾ ਪੇਟੀ ਚੁਕਾ ਆ ਮੈਨੂੰ ਨੀ ਪਤਾ, ਮੈਨੂੰ ਨੀ ਪਤਾ ਪਈ ਕਿ ਨਹੀਂ ਪਈ ਨਹੀਂ।
ਉੱਥੇ ਮਾਈਕਾ ਲਾਣ ਗਿਆ ਮੁੰਡਾ ਜੇ, ਅਹ ਉਹਨੇ ਰਿਕਸ਼ੇ ਵਾਲੇ ਨੇ। ਹਾਂਜੀ ਮਹਾਰਾਜ ਮੇਰੀ ਗੱਲ ਸੁਣੋ, ਪੇਟੀ ਬਣੀ, ਪੇਟੀ ਦਾ ਮਾਲ ਸਾਰਾ ਤੁਹਾਡੀ ਕੋਠ, ਪੇਟੀ ਉੱਥੇ ਪਈ ਰਹੀ, ਈ ਰਿਕਸ਼ੇ ਨੇ ਆਣਾ ਸੀ, ਦੂਜੀ ਸਾਈਡ ਤੇ ਲੈ ਕੇ ਜਾਣਾ ਸੀ।
ਅਸੀਂ ਉਸ ਦਿਨ ਕਹਿ ਸੀ ਕਿ ਪੇਟੀ ਯਾਰ ਭਿਜਵਾ, ਉਹ ਕਹਿੰਦਾ ਮੈਨੂੰ ਨਹੀਂ ਪਤਾ ਤੇ ਉਹਨੂੰ ਉਹਨੂੰ ਮਾਇਕਾ
ਹਾਂ ਤੇ ਅੱਜ ਮਾਈਕਾ ਆਇਆ ਤਿੰਨ ਦਿਨ ਬਾਅਦ ਉਹਦਾ ਸਪੈਸ਼ਲੀ ਮਾਈਕਾ ਪੰਜ ਹਜ਼ਾਰ ਰੁਪਏ ਦਾ ਮਾਈਕਾ ਹੈਗਾ, ਪੰਜ ਹਜ਼ਾਰ ਰੁਪਇਆ ਹੁਣੇ ਮੈਨੂੰ ਆਏਗਾ ਤੇ ਮੈਂ ਫਿਰ ਬਾਕੀ ਕੰਮ ਕਰਨਾ ਜੀ।
ਨਹੀਂ, ਉਹਨੂੰ ਮੈਂ ਮਾਇਕਾ ਮੈਨੂੰ ਨਹੀਂ ਪਤਾ ਮਾਇਕਾ ਕਦੋਂ ਆਇਆ, ਕਦੋਂ ਨਹੀਂ ਆਇਆ ਮਾਇਕਾ।
ਹਾਂ
ਚਲੋ
ਮਾਈਕਾ ਹੁਣੇ ਈ ਰਿਕਸ਼ੇ ਵਾਲਾ ਲਾ ਕੇ ਗਿਆ ਵਾ ਹੁਣੇ ਜਸਟ, ਕਿ ਅਸੀਂ ਚੁੱਕ ਕੇ ਅਗਲੀ ਸਾਈਡ ਤੇ ਭੇਜ ਦਾਂਗੇ, ਉੱਥੇ ਜਾ ਕੇ ਹੋਏਗਾ।
ਹਾਂ ਤੇ ਉਹਨੂੰ ਨਹੀਂ, ਉਹਨੂੰ ਤਰਖਾਨ ਤਰਖਾਨ ਨੂੰ ਕਹਿ ਕੇ ਆਇਆ ਸੀ ਨਾ ਕਿ ਇਹਨੂੰ ਉੱਧਰ ਭੇਜ ਦੇ ਤੇ ਉੱਧਰ ਹੀ ਮਾਇਕਾ ਲੱਗੇ, ਜਿੰਨਾ ਜਿੰਨਾ ਦੀ ਜਿੰਨਾ ਦੀ ਚੀਜ਼ ਹੈਗੀ ਹੈ, ਜਿੰਨਾ ਦੀ ਚੀਜ਼ ਹੈਗੀ ਹੈ ਤੇ ਉਹ ਉਹ ਜਿੰਨਾ ਦੀ ਚੀਜ਼ ਹੈ ਉਹ ਉੱਧਰ ਭੇਜ ਦੇ।
ਸਰ ਮੇਰੀ ਗੱਲ ਸੁਣੋ, ਮਾਈਕਾ ਲਾ ਕੇ ਗਿਆ ਉਹ ਕਿ ਅੱਗੇ ਉਹਨੇ ਚੁੱਕ ਕੇ ਲੈ ਕੇ ਜਾਣਾ ਸੀ।
ਉਹ ਤੇ ਮੇਰੇ ਸੋਮਵਾਰ ਦੀ ਗੱਲ ਹੈਗੀ ਆ, ਅੱਜ ਸੋਮਵਾਰ ਤਾਂ ਅੱਜ ਤਾਂ ਸ਼ਨੀਵਾਰ ਹੋ ਗਿਆ।
ਹਾਂ ਤੇ ਜਿਹੜਾ ਤੁਹਾਡਾ ਸਮਾਨ ਲੋਕਾਂ ਘਰ ਬਣਦਾ ਰਿਹਾ ਸੀ, ਤੁਹਾਡੀ ਸਮਾਨ ਦੀ ਚੀਜ਼ਾਂ ਕਈ ਉੱਥੋਂ ਬਣ ਬਣ ਆਈਆਂ, ਕੋਈ ਪੇਂਟ ਦਾ ਉੱਥੋਂ ਆਂਦਾ, ਫਲਾਣਾ ਆਂਦਾ, ਤੁਹਾਡੀ ਜਗ੍ਹਾ।
ਨਹੀਂ, ਉਹ ਮੈਨੂੰ ਨਹੀਂ ਪਤਾ ਕੀ ਕਰਦੇ ਪਏ। ਸਾਡੀ ਸਾਡੇ ਕੋਲ ਜਗ੍ਹਾ ਨਾ ਹੋਵੇ ਨਾ ਦਾਨਿਸ਼, ਸਾਡੇ ਕੋਲ ਸਾਡੇ ਅੰਦਰ ਹੀ ਜ- ਜ- ਜਗ੍ਹਾ ਨਾ ਹੋਵੇ, ਬੰਦਾ ਕਵੇ ਵੀ ਤੇ ਮਤਲਬ ਇਹ ਹੈਗਾ ਸੀ।
ਹਾਂ
ਚਲੋ ਮਾਈਕਾ ਜਦੋਂ ਆਇਆ ਸੀ ਤੁਹਾਨੂੰ ਉਹਨਾਂ ਨੇ ਦੇਖਿਆ ਸੀ ਪੇਟੀ ਉੱਧਰ ਦਿਖਾ ਲਓ ਪੇਟੀ, ਚਲੋ ਉਸ ਦਿਨ ਤੁਸੀਂ ਨਹੀਂ ਰਖਾਈ ਤੇ ਚਲੋ।
ਤੇ ਸਰ ਚੁੱਕ ਕੇ ਰੱਖਣੀ ਕਿ ਉੱਥੋਂ ਹੀ ਲਾਈ ਨਹੀਂ?
ਨਹੀਂ ਨਹੀਂ, ਉਹ ਤਾਂ ਤੁਸੀਂ ਕਿਹਾ ਸੀ ਸ਼ਾਮ ਨੂੰ ਤੁਹਾਡੇ ਮੈਨੇਜਰ ਨੂੰ ਮੈਨੇਜਰ
ਹਾਂ ਪੈਸੇ ਤੁਸੀਂ ਦੇਣ ਡੇਲੀ ਲੇਬਰ ਨੂੰ ਪੈਸੇ ਤੁਸੀਂ ਦੇਣ ਡੇ। ਉਹ ਮਹਾਰਾਜ ਮੇਰੀ ਗੱਲ ਸੁਣੋ, ਮੈਂ ਵੈਸੇ ਕੰਮ ਕਰਨ ਚ ਰਾਜੀ ਨਹੀਂ ਹੈਗਾ।
ਮੈਨੇਜਰ ਨੂੰ ਮੇਰੀ ਗੱਲ ਸੁਣੋ, ਜਿਹੜੀ ਕੋਲ ਤੋਂ ਗਲਤੀ ਹੋਈ ਹੈ ਨਾ, ਜਿਹੜੀ ਕੋਲ ਕੋਈ ਗਲਤੀ ਹੋਈ ਹੈ, ਮੈਂ ਗਲਤੀ ਐਕਸਪੈਕਟ ਕਰਨਾ ਉਹ ਗਲਤੀਆਂ ਭਾਈ ਮੇਰੀ ਗੱਲ ਸੁਣੋ, ਗਲਤੀਆਂ ਤੁਹਾਡੇ ਕੋਲ ਹੀ ਹੁੰਦੀਆਂ, ਸਾਰੇ ਕੋਲ ਹੁੰਦੀਆਂ।
ਉਹ ਗਲਤੀਆਂ ਸਰ, ਗਲਤੀਆਂ ਕਿੰਨੀਆਂ ਕੁ ਪੜਦਾ ਪਾਵਾਂਗੇ, ਹੀਲਿਆ ਥੋੜੀ ਆ। ਗਲਤੀਆਂ ਸਾਡੇ ਕੋਲ ਨਹੀਂ ਹੁੰਦੀਆਂ ਇਹੋ ਜਿਹੀਆਂ ਪਾਗਲਾਂ ਵਾਲੀਆਂ, ਜਿੰਨੇ ਕੰਮ ਲਾਉਣਾ ਹੁੰਦਾ ਕੰਮ ਲਵੇ ਤੇ ਹੋਰ ਕੀ, ਇਹ ਪਾਗਲ ਨਹੀਂ ਕਵਾਂਗੇ ਤੇ ਕੀ ਕਵਾਂਗੇ?
ਨਹੀਂ ਨਹੀਂ, ਪਾਗਲਾਂ ਦੀਆਂ ਗਲਤੀਆਂ ਤੁਸੀਂ ਨਹੀਂ ਨਹੀਂ ਬੇਟਾ, ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
ਬਸ ਸਾਰੇ ਸਾਰੇ ਬੰਦਿਆਂ ਅੱਗੇ ਬੇਇੱਜ਼ਤੀ ਹੁੰਦੀ ਆ। ਉਹ ਤੁਸੀਂ ਆਪਣੀ ਬੇਇੱਜ਼ਤੀ ਕਰਾਉਣ ਡੇ ਹੋ, ਸਾਡੇ ਕੋਲ ਕੀ ਖੋਲੋਗੇ, ਕੀ ਲੈ ਲੋਗੇ ਸਾਡੇ ਕੋਲੋਂ?
ਨਹੀਂ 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 ਬੇਟਾ ਜੀ, ਮੇਰੀ ਗੱਲ ਸੁਣੋ, ਤੁਸੀਂ ਇਸ ਗੱਲ ਨੂੰ ਇਗਨੋਰ ਕਰੋ ਹੁਣ। ਦੱਸਾਂ ਕਿਉਂ? ਜਿਹੜੀ ਨੇ ਗਲਤੀ ਕੀਤੀ ਮੈਂ ਮੰਨਣਾ ਪਿਆ, ਮੈਂ ਗਲਤੀ ਗਲਤੀ ਮੰਨਣਾ ਪਿਆ ਬੇਟੇ, ਮੇਰੀ ਗੱਲ ਸੁਣ, ਗਲਤੀ ਮੈਂ ਮੰਨਣਾ ਪਿਆ, ਉਹਨੇ ਉਹਨੇ ਕੀਤੀ ਉਹਨੇ ਕੀਤੀ ਗਲਤੀ।
ਇਗਨੋਰ ਕਿੱਥੋਂ ਕਰਾਂ, ਮੇਰੇ ਬੰਦੇ ਉੱਥੇ ਹੈਗੇ, ਮੇਰੀ ਬੇਇੱਜ਼ਤੀ ਹੁੰਦੀ ਹੈ। ਹਾਂ ਓਏ ਕਰਾਓ ਯਾਰ, ਉਹਨੂੰ ਕਹੋ ਥੋੜਾ ਉੱਥੇ ਕਹੋ ਉਹਨੇ ਖਲੋਣਾ ਵਾ ਨਾ। ਤੇ ਮੇਰੀ ਗੱਲ ਸੁਣੋ, ਰੋਜ਼ ਦੇ ਰੋਜ਼ ਲੇਬਰ ਜਾਣੀ ਜੇ, ਰੋਜ਼ ਦੇ ਰੋਜ਼ ਤੁਸੀਂ ਪੈਸੇ ਦੇਣੇ ਜੇ, ਮੈਂ ਰੁਪਈਆ ਨਹੀਂ ਜੇ ਕੋਲੋਂ ਲਾਣਾ।
ਹਾਂ
ਜੇ ਤੁਹਾਡੇ ਕੋਲ ਪੈਸੇ ਹੈਗੇ ਆ ਤੇ ਦੇ ਸਕਦੇ ਹੋ ਤੇ ਲਾਓ, ਨਹੀਂ ਤਾਂ ਬੰਦੇ ਕੱਢ ਲਓ। ਤੁਹਾਡੇ ਕੋਲ ਬੰਦੇ ਹੈਗੇ ਆ, ਤੁਸੀਂ ਆਪਣੇ ਲਾ ਲਓ, ਮੇਰਾ ਬੰਦਾ ਨਹੀਂ ਜੇ ਜਾਣਾ ਕੋਈ ਆ, ਮੇਰੇ ਪੈਸੇ ਲੱਗ ਗਏ ਤੇ ਮੈਂ ਰੁਪਈਆ ਨਹੀਂ ਜੇ ਲਾਣਾ ਇੱਥੇ, ਮੈਂ ਰੁਪਈਆ ਨਹੀਂ ਜੇ ਲਾਣਾ ਤੁਹਾਡੇ ਤੇ।
ਬੇਟਾ ਬੇਟਾ ਗੁੱਸਾ ਗੁੱਸਾ ਕਰਨ ਕੰਮ ਕੋਈ ਨਹੀਂ ਗਾ, ਗਲਤੀਆਂ ਸਾਰੇ ਕੋਲ ਹੁੰਦੀਆਂ।
ਹੁਣ ਜਿੰਨਾ ਕੰਮ ਹੈਗਾ ਤੁਸੀਂ ਆਪਣਾ ਕਰਾਈ ਚਲੋ, ਪੈਸੇ ਦੇਈ ਚਲੋ ਰੋਜ਼ ਦੇ ਰੋਜ਼ ਤੇ ਕੰਮ ਕਰਾਈ ਚਲੋ, ਕੱਲ੍ਹ ਤੋਂ ਬੰਦਾ ਨਹੀਂ ਜਾਣਾ ਕੋਈ।
ਗਲਤੀਆਂ ਸਾਰੇ ਤੋਂ ਹੁੰਦੀਆਂ। ਨਹੀਂ ਨਹੀਂ, ਤੁਸੀਂ ਫਿਰ ਆਪੇ ਵੇਖੋ ਨਾ, ਤੁਸੀਂ ਵੀ ਤੁਹਾਡਾ ਵੀ ਕੰਮ ਲੇਟ ਹੁੰਦਾ ਪਿਆ।
ਹਾਂ, ਉਹ ਤਾਂ ਅਸੀਂ ਵੇਖ ਲਿਆ ਮਹਾਰਾਜ, ਅਸੀਂ ਵੇਖ ਲਿਆ, ਸਾਰੇ ਪਾਗਲਾਂ ਅੱਗੇ ਥੋੜੀ ਕੰਮ ਆਈ।
ਇਹ ਜਿਹੜਾ ਕੰਮ ਹੈ ਨਾ, ਉਹਨੇ ਗੁੱਸੇ ਜਾ ਕੇ ਕੀਤਾ, ਉਹਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਸੀ।
ਹਾਂ, ਉਹ ਨਹੀਂ, ਗੁੱਸਾ ਕੀ ਨਹੀਂ ਕਰਨਾ ਚਾਹੀਦਾ, ਅਗ- ਅਗਲੇ ਤੋਂ ਦੋ- ਦਿਮਾਗ ਨਾਲ ਹੀ ਨਹੀਂ ਕੰਮ ਕਰਦਾ।
ਗੁੱਸਾ ਕਰਨਾ ਗੁੱਸਾ ਉਹਨੂੰ ਨਹੀਂ ਕਰਨਾ ਚਾਹੀਦਾ। ਮੈਨੂੰ ਕਹਿੰਦਾ ਮੈਂ ਮੰਨਣਾ ਗੁੱਸਾ ਨਹੀਂ ਕਰਨਾ ਚਾਹੀਦਾ। ਨਹੀਂ, ਗੁੱਸਾ ਨੂੰ ਨਹੀਂ ਕਰਨਾ ਚਾਹੀਦਾ। ਗੁੱਸੇ ਵਿੱਚ ਬੰਦਾ ਪਾਗਲ ਹੋ ਜਾਂਦਾ ਕਿਸੇ ਵੇਲੇ ਤੇ ਗੁੱਸਾ ਜੇ ਤੂੰ ਤੂੰ ਤੂੰ
ਹਾਂ, ਆ ਤੇ ਫਿਰ ਉਹ ਹਮੇਸ਼ਾ ਹੀ ਰਹਿੰਦਾ ਹੀ ਪਾਗਲ ਆ, ਹਰ ਵਾਰੀ ਗੁੱਸਾ, ਹਰ ਵਾਰੀ ਗੁੱਸਾ, ਹਰ ਵਾਰੀ ਪਾਗਲ। ਪਾਗਲ ਥੋੜੀ ਹੈਗੇ ਅਸੀਂ ਕਿ ਅਸੀਂ ਅਸੀਂ ਕ- ਅਸੀਂ ਮੈਂ ਉਹਦੀ ਕੋਈ ਵਹੁਟੀ ਥੋੜੀ ਜਿਹੜਾ ਗਈ ਜਾਏਗਾ ਪਾਗਲਾਂ ਵਾਲੀ।
ਤੂੰ ਤੂੰ ਯਾਰ ਤੂੰ ਵੀ ਗੁੱਸਾ ਨਾ ਕਰ ਬੇਟਾ, ਤੂੰ ਵੀ। ਯਾਰ ਪਤਾ ਮੇਰੀ ਗੱਲ ਸੁਣ, ਇਹ ਨਹੀਂ, ਮੇਰੀ ਗੱਲ ਸੁਣ, ਜੇ ਉਹਨੇ ਜੇ ਉਹ ਗੁਰੂ ਜੀ, ਮੇਰੀ ਗੱਲ ਸੁਣ ਬੇਟਾ ਜੀ, ਜਿਹੜੇ ਉਹਦੇ ਕੋਲ ਗਲਤੀ ਹੋ ਗਈ ਨਾ, ਮੈਂ ਐਕਸਪੈਕਟ ਕਰਨਾ ਪਿਆ ਉਹਨੂੰ, ਮੈਂ ਝਾੜਨਾ ਉਹਨੂੰ ਮੈਂ ਝਾੜਨਾ ਤੇ ਬੇਟਾ ਕੋਈ ਗੱਲ ਹਾਂ ਕੋਈ
ਉਹਨੂੰ ਕਹੋ ਜਿਹੜਾ ਵਪਾਰਿਕ ਸੁਭਾਅ ਹੈ ਵਪਾਰਿਕ ਰੱਖੇ। ਅਸੀਂ ਕੋਈ ਉਹਦੇ ਘਰ ਦੇ ਨਾਲ ਰਿਸ਼ਤੇਦਾਰ ਆ ਨਾ ਦੋਸਤ ਆ ਨਾ ਯਾਰ ਹੈਗੇ ਆ ਜਿਹੜੀ ਗੱਲਾਂ ਸੁਣਨੀਆਂ। ਹਾਂ, ਕਰੋ, ਕਹੋ ਕਹੋ ਉਹਨੂੰ ਕਹੋ ਪਹਿਲੇ ਪਹਿਲੇ ਝਿੜਕ ਮਾਰੋ। ਮੇਰੀ ਜੇ ਮੇਰੀ ਜੇ ਸ਼ੀਟ ਨੇ ਜਰਾ ਜੀ ਵੀ ਤਰੇੜ ਆ ਗਈ ਨਾ ਤੇ ਮੈਂ ਕੰਮ ਬੰਦ ਜੇ, ਸਾਫ ਜਿਹੜੀ ਗੱਲ ਜੇ।
ਉਹ ਯਾਰ ਕੁਛ ਨਹੀਂ ਹੁੰਦਾ।
ਪੰਜ ਹਜ਼ਾਰ ਰੁਪਏ ਦੀ ਸ਼ੀਟ ਆ, ਪੰਜ ਹਜ਼ਾਰ ਰੁਪਇਆ ਪਹਿਲੇ ਮੁੰਡੇ ਨੂੰ ਫੜਾਓ, ਮੇਰੇ ਮੈਨੇਜਰ ਨੂੰ ਉੱਥੇ, ਫਿਰ ਗੱਲ ਦੀ ਗੱਲ ਕਰਾਂਗੇ।
ਕਿਹੜੇ ਮੈਨੇਜਰ ਨੂੰ ਫੜਾਉਣਾ ਪੰਜ ਹਜ਼ਾਰ ਰੁਪਈਆ? ਤੂੰ ਉਹਨੇ ਉਹਨੇ ਸੁੱਟੀਆਂ ਨਹੀਂ ਹੋਣੀਆਂ, ਉਹਨੇ ਸਾਈਡ ਤੇ ਰੱਖੀਆਂ ਹੋਈਆਂ, ਰਖਾ ਹੋਣੀਆਂ।
ਹਾਂ, ਮੈਂ ਉੱਥੇ ਹੁਣੇ ਹੁਣੇ ਬਣਾਉ, ਮੈਂ ਫੋਟੋ ਪਾਉਣਾ।
ਉਹਨੂੰ ਕਿਹਾ ਵੀ ਹੋਣਾ, ਉਹਨੇ ਕਿਹਾ ਹੋਣਾ ਉਹਨੂੰ, ਯਾਰ ਸਾਈਡ ਤੇ ਕਰ ਲੈ, ਉਹਨੇ ਕਿਹਾ ਹੋਣਾ।
ਅਸਾਂ ਸ਼ਾਇਦ ਸੀਟ ਤੇ ਨਹੀਂ, ਹੁਣੇ ਮੁੰਡਾ ਇੱਕ ਮਿੰਟ ਤੋਂ ਪਹਿਲੇ ਲੱਗ ਗਿਆ ਵਾ।
ਉਹੀ ਗੱਲ। ਆਹੋ, ਤੇ ਉਹਨੂੰ ਸਾਈਡ ਤੇ ਰੱਖ ਕੇ ਗਿਆ, ਸੁੱਟਣੀਆਂ ਕਈਆਂ ਉਹਨੇ ਬੇਟੇ ਨੇ।
ਹਾਂ
ਉਹੀ ਗੱਲ ਨਹੀਂ, ਕੋਈ ਗਲਤੀਆਂ ਹੋ ਜਾਂਦੀਆਂ, ਗਲਤੀਆਂ ਗਲਤੀਆਂ।
ਹਾਂ, ਮੈਂ ਹੁਣੇ ਪਾਣਾ। ਹਾਂ।
Hello.
Hello, Ram Ram uncle ਜੀ।
ਰਾਮ।
ਅੰਕਲ ਜੀ, ਮੈਂ ਇੱਕ ਗੱਲ ਕਹਿਣੀ ਸੀ। ਉਹ ਮੈਂ ਨਾ ਇਹਨਾਂ ਨੇ ਅਹ, ਦਾਨਿਸ਼ ਜੀ ਨੇ ਇਹਨਾਂ ਨੇ ਤਾਲਾ ਲਾਇਆ ਜੇ ਉੱਥੇ ਆਪਣਾ, ਤੇ ਮੇਰਾ ਨਾ ਅੰਦਰ ਕੰਮ ਕਰਨਾ, ਮੇਰਾ ਲੈਪਟਾਪ ਅੰਦਰ ਪਿਆ ਜੇ, ਤੇ ਮੈਂ ਭਰਾ ਨੂੰ ਭੇਜਿਆ ਸੀਗਾ।
ਇਹਨੂੰ ਨਾ ਆਪਣੇ ਭਰਾ ਨੂੰ ਅਕਲ ਸਿਖਾਓ ਥੋੜੀ ਜਿਹੀ, ਇਹਨੂੰ ਥੋੜੀ ਜਿਹੀ ਅਕਲ ਅਕਲ ਸਿਖਾਓ।
ਕੀ ਹੋਇਆ?
ਇਹਨੇ ਕੱਲ ਮੇਰੀ ਬੇਟੀ ਦੀ ਵੈਂਟੀ, ਇਹਨੂੰ ਮੈਂ ਪਰਸੋਂ ਰਿਕੁਐਸਟ ਕੀਤੀ, ਮੇਰੀ ਬੇਟੀ ਦੀ ਵੈਂਟੀ ਬਣਦੀ ਵੀ ਆ, ਇਹਨੂੰ ਬਾਲਣ ਦੇ। ਇਹਨੇ ਚੁੱਕ ਕੇ ਵੈਂਟੀ ਵੀ ਬਾਹਰ ਸੁੱਟੀ ਤੇ ਸ਼ੀਟ ਵੀ ਬਾਹਰ ਸੁੱਟੀ।
ਨਹੀਂ, ਇੱਕ ਮਿੰਟ, ਇੱਕ
ਮੈਂ ਦੇਖੋ, ਮੈਂ ਜਾਂ ਤੇ ਹਾਰਦਿਕ ਨਾਲ ਮੇਰੀ ਗੱਲ ਕਰਾਓ, ਮੈਂ ਕਿਸੇ ਨੂੰ ਕਰਨ ਤੋਂ ਬਗੈਰ ਮੇਰੇ ਪੈਸੇ ਮੈਨੂੰ ਦਿਓ ਤੇ ਆਪਣਾ ਸਮਾਨ ਤੁਸੀਂ ਚੁੱਕੋ।
ਅੱਛਾ। ਅੱਛਾ।
ਜੋ ਅਸੀਂ ਕੋਈ ਕੰਮ ਨਹੀਂ ਜੀ ਤੁਹਾਡਾ ਕਰਨਾ, ਅਸੀਂ ਚਾਬੀ ਦੇ ਦੇਣੀ ਹੈ, ਸਾਨੂੰ ਪੈਸੇ ਦਿਓ ਸਾਡੇ ਤੇ ਆਪਣੇ ਕੰਮ ਕਰੋ ਤੁਸੀਂ।
ਪੈਸੇ? ਅੱਛਾ, ਠੀਕ ਹੈ। ਇੱਕ ਮਿੰਟ, ਤੁਸੀਂ ਪਹਿਲਾਂ ਮੈਨੂੰ ਚਾਬੀ ਤਾਂ ਦਿਓ, ਮੈਂ ਆਪਣਾ ਲੈਪਟਾਪ ਤਾਂ ਕੱਢਾਂ ਅੰਕਲ ਜੀ ਬਾਹਰ।
ਮੈਨੂੰ ਹਾਰਦਿਕ ਨਾਲ ਜਾਂ ਸੁਣੀ ਮੈਂ ਮੈਨੂੰ ਮੈਨੂੰ ਨਹੀਂ ਇਹ ਪਤਾ, ਮੈਂ ਕੱਖ ਨਹੀਂ। ਇਹਨੂੰ ਪੁੱਛੋ ਇਹਨੇ ਸੁੱਟੀ ਕਿਉਂ ਹੈ, ਇਹਨੂੰ ਪੁੱਛੋ ਬਸ।
ਅੰਕਲ ਜੀ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਅੰਕਲ ਜੀ, ਮੇਰੀ ਗੱਲ ਸੁਣੋ।
ਇਹਨੂੰ ਕਹੋ, ਇਹਨੂੰ ਕਹੋ ਤੂੰ ਛੁ- ਤੂੰ ਵੈਂਟੀ ਪਹਿਲਾਂ ਮੇਰੇ ਸਾਹਮਣੇ ਕਰੋ ਇਹਨੂੰ।
ਅੰਕਲ ਜੀ, ਆਰਾਮ ਨਾਲ, ਮੇਰੀ ਗੱਲ ਤਾਂ ਸੁਣੋ।
ਇਹਨੂੰ ਕਹੋ ਕਿ ਇਹਨੇ ਵੈਂਟੀ ਸੁੱਟੀ ਕਿਸ ਤਰ੍ਹਾਂ ਬਾਹਰ?
ਵੈਨਿਟੀ ਨਹੀਂ ਸੁੱਟੀ ਅੰਕਲ ਜੀ, ਉਹਨੇ ਬਾਹਰ ਜਿੱਥੇ ਤੇ ਹਾਂਜੀ।
ਤੈਨੂੰ ਯਾਰ ਤੈਨੂੰ ਜ਼ਿਆਦਾ ਪਤਾ, ਤੂੰ ਹੈਗੀ ਸੀ ਉੱਥੇ? ਤੁਸੀਂ ਹੈਗੇ ਸੀ ਉੱਥੇ?
ਹਾਂਜੀ।
ਹਾਂ, ਤੇ ਕੀ ਕੀਤਾ ਇਹਨੇ ਬਾਹਰ?
ਆਂਟੀ, ਐਨੇ ਵੈਨਿਟੀ ਬਾਹਰ ਨਹੀਂ, ਸੀਟ ਬਾਹਰ ਸੁੱਟੀ ਨਹੀਂ ਹੈ, ਬਾਹਰੋਂ ਆਈ ਸੀ।
ਸੀਟ ਸੀਟ ਸੁ ਸੀਟ ਸੁੱਟੀ ਬਾਹਰ, ਸੀਟ ਸੁੱਟੀ।
ਉਹ ਕਹਿੰਦਾ ਕਿ ਮੈਂ ਅੰਦਰ ਨਹੀਂ ਰੱਖਣ ਦੇਣੀ, ਇਹਨੂੰ ਬਾਹਰ ਹੀ ਪਈ ਰਹਿਣ ਦਿਓ, ਕਿਉਂਕਿ ਇਹ ਤੁਸੀਂ ਆਪਣੀ ਦੂਜੀ ਕੋਠੀ ਤੇ।
ਇਹਨੂੰ ਜਿਹੜਾ ਨਹੀਂ, ਕੱਲ ਹਾਰਦਿਕ ਆਏਗਾ, ਹਾਰਦਿਕ ਨਾਲ ਮੇਰੀ ਗੱਲ ਹੋਏਗੀ ਤੇ ਮੈਂ ਚਾਬੀ ਦੇਣੀ ਚਾਹੀਦੀ ਤਾਂ ਮੈਂ ਨਹੀਂ ਦੇਣੀ।
ਅੰਕਲ ਜੀ, ਆਰਾਮ ਨਾਲ, ਮੈਨੂੰ ਮੈਨੂੰ ਮੇਰੀ ਗੱਲ ਸੁਣੋ, ਇਹ ਗੱਲਾਂ ਤੁਸੀਂ ਉਹਨਾਂ ਨਾਲ ਕਰਨਾ, ਹਾਰਦਿਕ ਭਈਆ ਨਾਲ।
ਆ ਨਹੀਂ, ਪਹਿਲਾਂ ਤੁਸੀਂ ਹਾਰਦਿਕ ਨਾਲ ਗੱਲ ਕਰਕੇ ਫੇਰ ਚਾਬੀ ਮਿਲਣੀ ਤੁਹਾਨੂੰ।
ਮੈਨੂੰ ਮੇਰਾ ਲੈਪਟਾਪ ਚਾਹੀਦਾ, ਮੈਨੂੰ ਚਾਬੀ ਦੇ ਦਿਓ। ਮੇਰੀ ਗੱਲ ਸੁਣੋ, ਪਹਿਲੀ ਗੱਲ ਤੇ ਪਹਿਲੀ ਗੱਲ ਤੇ you are no you you have no right to lock our house because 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 if you if you lock our house, then you have to pay our home loan, okay?
ਐਸਾ ਨਹੀਂ ਜੇ ਮੇਰੇ ਪੈਸੇ ਮੈਨੂੰ ਦਿਓ ਤੇ ਚਾਬੀ ਲਓ ਆਪਣੀ। No right, I have right, I have right. ਮੈਂ ਪੈਸੇ ਲੈਣੇ ਆ ਤੁਹਾਡੇ ਕੋਲੋਂ, ਮੇਰਾ ਰਾਈਟ ਹੈ। ਤੁਸੀਂ ਵਿੱਚ ਤੁਸੀਂ ਜਿਨ੍ਹਾਂ ਨੂੰ ਪਾਇਆ ਨਾ, ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ।
If you have if you have a right to lock our house, you have to pay a home loan.
ਜਿਨ੍ਹਾਂ ਨੇ ਤੁਹਾਡੀ ਮੇਰੀ ਜਾਮਨੀ ਦਿੱਤੀ ਸੀ ਨਾ, ਤੁਸੀਂ ਉਹਨਾਂ ਨਾਲ ਗੱਲ ਕਰੋ, ਮੇਰੇ ਨਾਲ ਗੱਲ ਕਰਨ ਦੀ ਲੋੜ ਨਹੀਂ ਤੁਹਾਨੂੰ।
I just request you, just give me my key.
Muskan Gupta ਵੱਲੋਂ ਦਾ ਸਪੇਸ ਪਲੈਨਰ ਐਸੋਸੀਏਟ ਤੇ ਲਾਏ ਗਏ ਗੰਭੀਰ ਇਲਜ਼ਾਮ। ਇਸ ਵੇਲੇ ਖੜੇ ਹਾਂ ਅਸੀਂ ਲਾਂਸ ਰੋਡ ਸਾਈਡ ਤੇ। ਦੇਖ ਸਕਦੇ ਹਾਂ ਕਿ ਜਿਹੜੇ ਇਹਨਾਂ ਦੇ ਅਸ਼ਵਨੀ ਕੁਮਾਰ ਜੀ ਦੇ ਜਿਹੜੇ ਬੇਟੇ ਨੇ ਅਸ਼ਵਨੀ ਮਹਾਜਨ ਜੀ ਦੇ, ਆਓ ਉਹਨਾਂ ਨਾਲ ਕ- ਕਰਦੇ ਹਾਂ ਗੱਲਬਾਤ, ਕੀ ਕਹਿੰਦੇ ਨੇ। ਅਸੀਂ ਦਫ਼ਤਰੋਂ ਹੋ ਕੇ ਆਏ ਹਾਂ ਵੈਸੇ, ਸਾਨੂੰ ਉਹਨਾਂ ਨੇ ਕੱਲ੍ਹ ਦਾ ਇਨਕਾਰ ਕੀਤਾ ਹੈ ਮਿਲਣ ਤੋਂ, ਅੱਜ ਫਿਰ ਗਏ, ਨਹੀਂ ਮਿਲੇ। ਦੇਖਦੇ ਹਾਂ ਜੇ ਕੋਈ ਬਿਆਨ ਸਾਹਮਣੇ ਆਉਂਦਾ, ਨਹੀਂ ਤਾਂ ਫਿਰ ਨਿਊਜ਼ ਇਸ ਤਰ੍ਹਾਂ ਹੀ ਲਾਈ ਜਾਏਗੀ।